ਜਮਾਨਾ ਹੁਣ ਤਾਂ ਬਦਲ ਗਿਆ ਜਮਾਨਾ ਲੈ ਕੇ ਵੋਟਾਂ ਤਾਨੂੰ ਦਰੋਂ ਪਲਾਟਾਵੇ ਮਿੱਤਰਾ ਨਵੀਂ ਬਉ ਨੇ ਠੰਡਾ ਟੀਕਾ ਲਾਤਾਵੇ ਮਿੱਤਰਾ ਇੱਕ ਡਾਕਟਰ ਨੀ ਦੂਜੀ ਕਹਿੰਦੇ ਕੁੜੀ ਹਰਿਆਣੇਂ ਦੀ ਬਣ ਗਈ ਘਰਵਾਲੀ ਕਹਿੰਦੇ ਹਏ ਮਾਨ ਨਮਾਣੇ ਦੀ ਤੇਰਾ ਇਨਕਲਾਬ ਮਿੱਟੀ ਚ ਮਲਾਤਾਵੇ ਮਿੱਤਰਾ ਨਵੀਂ ਬਉ ਨੇ ਠੰਡਾ ਟੀਕਾ ਲਾਤਾਵੇ ਮਿੱਤਰਾ ਇੱਕ ਗੱਲ ਤੈਨੂੰ ਪੈਣੀ ਕਹਿੰਦੇ ਮੰਨਣੀ ਜਟਾਂ ਦੀ ਨਹੀਂ ਗਵਾਉਣੀ ਏ ਜੱਟ ਅਸੀਂ ਬਹਿ ਕੇ ਲੱਖਾਂ ਦੀ ਗੱਲ ਨਹੀਂ ਬਾਤ ਇਸ਼ਾਰਾ ਤੈਨੂੰ ਸਮਝਾਦਾ ਵੇ ਮਿੱਤਰਾ ਨਵੀਂ ਬਉ ਨੇ ਢੰਡਾ ਟੀਕਾ ਲਾਤਾ ਵੇ ਮਿੱਤਰਾ ਧਨ ਜਿਗਰਾ ਹੈ ਸਾਡਾ ਤੈਨੂੰ ਵੋਟਾਂ ਪਾਈਆਂ ਵੇ 92 ਸੀਟਾਂ ਜੋਰ ਲਾ ਕੇ ਅਸੀਂ ਜਿਤਾਈਆਂ ਵੇ ਅਜੀਤਾ ਕਹਿੰਦੇ ਵੇਖ ਬਦਲਾ ਲਿਆਤਾ ਵੇ ਮਿੱਤਰਾ ਨਵੀਂ ਬਉ ਨੇ ਢੰਡਾ ਟੀਕਾ ਲਾਤਾ ਵੇ ਮਿੱਤਰਾ ਚੌਕ ਨਹੀਂ ਤਾਨੂੰ ਕੋਈ ਅੱਖ ਡਰਨਾ ਲਾਣੇ ਦਾ ਸੱਚ ਕਬੂਲ ਕਰੀ ਤੂੰ ਕਹਿੰਦੇ ਲਿਖਿਆ ਠਾਣੇ ਦਾ ਵਿੱਚ ਪਰਾਂ ਦੇ ਤੇਰਾ ਗੀਤ ਬਣਾਤਾ ਵੇ ਮਿੱਤਰਾ ਨਵੀਂ ਬਉ ਨੇ ਢੰਡਾ ਟੀਕਾ ਲਾਤਾ ਆਨਾ ਵੇ ਸੁਣ ਮਾਨਾ ਹੁਣ ਤਾਂ ਬਦਲ ਗਿਆ ਜਮਾਨਾ ਲੈ ਕੇ ਵੋਟਾਂ ਤੁਨੂੰ ਦਿਲੋਂ ਭਲਾਟਾਵੇ ਮਿੱਤਰਾ ਨਵੀਂ ਬਊ ਨੇ ਠੰਡਾ ਟੀਕਾ ਲਾਤਾਵੇ ਮਿੱਤਰਾ ਇਸ ਬਾਪੂ ਨੇ ਭਗਵੰਤ ਮਾਨ ਨੂੰ ਸੁਣਾਈਆਂ ਖਰੀਆਂ ਖਰੀਆਂ ਗੀਤ ਰਾਹੀਂ ਗੱਲਾਂ ਤੇ ਗੀਤ ਦੇ ਵਿੱਚ ਐਸੇ ਬੋਲ ਐਸੇ ਬੋਲ ਲਿਖੇ ਕਿ ਭਗਵੰਤ ਮਾਨ ਹੁਣੀ ਵੀ ਸੁਣ ਕੇ ਸਾਰੇ ਚੁੱਪ ਕਰ ਜਾਂਦੇ ਬਾਪੂ ਦੀਆਂ ਗੀਲਾਂ ਨੂੰ ਬਹੁਤ ਵਧੀਆ ਗੀਤ ਗਾਇਆ ਬਾਪੂ ਜੀ ਨੇ ਤੇ ਸਾਰਾ ਕੁਝ ਇਹਦੇ ਵਿੱਚ ਲਿਖਿਆ ਕਿ ਕਿੰਤਾ ਉਹਨਾਂ ਨੇ ਠੰਡਾ ਟੀਕਾ ਲਾਇਆ ਤੇਰੀ ਬਹੂ ਨੇ ਬਹੁਤ ਸੋਹਣਾ ਲੈਣਾ ਲਿਖੀਆਂ ਸੀ ਭਾਨੇ ਸਿੱਧੂ ਦੀ سپورਟ ਦੇ ਵਿੱਚ ਬਾਪੂ ਜੀ ਆਏ ਸਨ ਤੇ ਜਿੱਥੇ ਇਕੱਠ ਹੋਇਆ ਸੀ ਉਹਨਾਂ ਦੇ ਪਿੰਡ ਕੋਟਦੂਨੇ ਵਿੱਚ ਤੇ ਉੱਥੇ ਸੀਗੀ ਇਹ ਬਾਪੂ ਨੇ ਗੀਤ ਗਾਇਆ ਤੇ ਸਾਰਾ ਨੇ ਗੀਤੇ ਰਿਕਾਰਡ ਕੀਤਾ ਤੇ ਅੱਜ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ ਇਹ ਗੀਤ ਬਹੁਤ ਵੱਡੀ ਮਾਤਰਾ ਵਿੱਚ ਵੀਡੀਓ ਇਹਨਾਂ ਦੇ ਵਿਊ ਆ ਰਹੇ ਆ ਤੇ ਸਾਰੇ ਹੀ ਗੀਤ ਬਾਪੂ ਜੀ ਦਾ ਸੁਣ ਰਹੇ ਆ ਦੇਖੋ ਬਾਪੂ ਦੀ ਲਿਖਤ ਦੇਖੋ ਕੈਸੀ ਹੈ ਸਬਾਪੂ ਦੀ ਬਹੁਤ ਸੋਹਣੀ ਲਿਖਤ ਲਿਖੀ ਆ ਮਾਰਾਇ ਦਰਕੀਆਂ ਬਖਸ਼ੇ ਚੜਦੀ ਗਲਾਂ ਬਖਸ਼ੇ ਇਹਨਾ ਬਾਪੂਆਂ ਨੂੰ ਬਜ਼ੁਰਗਾਂ ਨੂੰ ਜੋ ਨੌਜਵਾਨਾਂ ਦਾ ਸਾਥ ਦਿੰਦੇ ਆ ਸਸਰੀ ਘਰਾਂ